ਕੋਈ ਵੀ ਇੱਥੇ ਤੁਹਾਡਾ ਸਾਥ ਨਹੀਂ ਦੇਵੇਗਾ। ਹਰ ਕੋਈ ਆਪਣੇ ਆਪ ਵਿੱਚ ਰੁੱਝਿਆ ਹੋਇਆ ਹੈ। ਜ਼ਿੰਦਗੀ ਦਾ ਬਸ ਇਹੀ ਅਸੂਲ ਹੈ ਕਿ ਇੱਥੇ ਤੁਸੀਂ ਡਿੱਗਣਾ ਵੀ ਖੁਦ ਹੈ ਤੇ ਸੰਭਲਣਾ ਵੀ ਤੁਸੀਂ ਖੁਦ ਹੈ। ਭਲਾਈ ਦੇ ਪਿੱਛੇ ਕੋਈ ਨਹੀਂ ਜਾਂਦਾ, ਬੁਰਾਈ ਦੇ ਪਿੱਛੇ ਹਰ ਕੋਈ ਜਾਂਦਾ ਹੈ। ਸ਼ਰਾਬ ਵੇਚਣ ਵਾਲਾ ਕਿਤੇ ਨਹੀਂ ਜਾਂਦਾ ਤੇ ਦੁੱਧ ਵੇਚਣ ਵਾਲੇ ਨੂੰ ਗਲੀ-ਗਲੀ ਵਿੱਚ ਘੁੰਮਣਾ ਪੈਂਦਾ ਹੈ। ਕਿਸੇ ਐਕਸਰੇ ਵਿੱਚ ਵੀ ਦਿਖਾਈ ਨਹੀਂ ਦਿੰਦੇ ਉਹ ਜ਼ਖਮ ਜੋ ਸਾਡੇ ਆਪਣੇ ਦੇ ਜਾਂਦੇ ਨੇ। ਇਹ ਜ਼ਰੂਰੀ ਨਹੀਂ ਕਿ ਜਿਨ੍ਹਾਂ ਵਿੱਚ ਸਾਹ ਨਹੀਂ ਉਹੀ ਮੁਰਦਾ ਹੈ। ਜਿਨ੍ਹਾਂ ਵਿੱਚ ਇਨਸਾਨੀਅਤ ਨਾ ਹੋਵੇ ਉਹ ਵੀ ਤਾਂ ਮਰੇ ਹੋਏ ਹੀ ਹੁੰਦੇ ਨੇ। ਕੁਝ ਲੋਕ ਉਹਨਾਂ ਲਈ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ ਜਿਨ੍ਹਾਂ ਨੂੰ ਉਹਨਾਂ ਦੀ ਕੋਈ ਫਿਕਰ ਤੱਕ ਨਹੀਂ ਹੁੰਦੀ। ਉਹ ਲੋਕ ਕਿੰਨੀ ਜਲਦੀ ਦੂਰ ਚਲੇ ਜਾਂਦੇ ਨੇ ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ ਸਮਝ ਕੇ ਕਦੇ ਗਵਾਉਣਾ ਨਹੀਂ ਚਾਹੁੰਦੇ। ਸੱਚ ਬੋਲਣ ਤੇ ਲੋਕਾਂ ਦਾ ਭਲਾ ਕਰਨ ਵਾਲਿਆਂ ਨੂੰ ਹੀ ਸਭ ਤੋਂ ਵੱਧ ਨਫ਼ਰਤ ਦਾ ਸਾਹਮਣਾ ਕਰਨਾ ਪੈਂਦਾ ਹੈ। ਮੋਹ ਵਿੱਚ ਅਸੀਂ ਬੁਰਾਈਆਂ ਨਹੀਂ ਦੇਖ ਪਾਉਂਦੇ ਤੇ ਘਿਰਣਾ ਵਿੱਚ ਅਸੀਂ ਚੰਗਿਆਈਆਂ ਨੂੰ ਨਹੀਂ ਦੇਖ ਪਾਉਂਦੇ। ਇਨਸਾਨ ਖੁਦ ਰੱਬ ਤੱਕ ਨਹੀਂ ਪਹੁੰਚਦਾ, ਬਲਕਿ ਜਦੋਂ ਹੀ ਉਹ ਤਿਆਰ ਹੁੰਦਾ ਹੈ ਤਾਂ ਪਰਮਾਤਮਾ ਆਪ ਉਸ ਦੇ ਕੋਲ ਆਉਂਦਾ ਹੈ। ਜਿੰਨਾ ਸੰਭਵ ਹੋ ਸਕੇ ਸਧਾਰਨ ਤੇ ਸੱਚੇ ਬਣਨ ਦੀ ਕੋਸ਼ਿਸ਼ ਕਰੋ, ਸਮਾਰਟ ਬਣਨ ਦੀ ਨਹੀਂ। ਅਸੀਂ ਪਰਮੇਸ਼ਰ ਦੁਆਰਾ ਬਣਾਏ ਗਏ ਹਾਂ, ਸੈਮਸੰਗ ਦੁਆਰਾ ਨਹੀਂ। ਬੋਲ ਕੇ ਸੋਚਣ ਤੋਂ ਬਿਹਤਰ ਹੈ ਕਿ ਸੋਚ ਕੇ ਬੋਲਿਆ ਜਾਵੇ। ਅੱਧੀਆਂ ਲੜਾਈਆਂ ਤਾਂ ਇਸ ਤਰ੍ਹਾਂ ਹੀ ਖਤਮ ਹੋ ਜਾਣਗੀਆਂ। ਤੇਰੇ ਉੱਪਰ ਖਰਚ ਕਰਨ ਲਈ ਬਹੁਤ ਕੁਝ ਨਹੀਂ ਸੀ ਮੇਰੇ ਕੋਲ। ਥੋੜ੍ਹਾ ਸਮਾਂ ਸੀ, ਥੋੜ੍ਹਾ ਮੈਂ ਸੀ ਤੇ ਦੋਵੇਂ ਬਰਬਾਦ ਹੋ ਗਏ। ਪਤਾ ਨਹੀਂ ਕਿਉਂ ਲੋਕ ਮੌਤ ਤੋਂ ਡਰਦੇ ਨੇ। ਇੱਕ ਇਹੀ ਚੀਜ਼ ਤਾਂ ਆਜ਼ਾਦੀ ਦਿੰਦੀ ਹੈ ਜ਼ਿੰਦਗੀ ਦੀਆਂ ਜੰਜ਼ੀਰਾਂ ਤੋਂ। ਜਦੋਂ ਜ਼ਿੰਦਗੀ ਦੁੱਖਾਂ ਦੀਆਂ ਸੁਰੰਗਾਂ ਵਿੱਚੋਂ ਲੰਘਦੀ ਹੈ ਤਾਂ ਅਕਸਰ ਫਿਰ ਆਪਣੇ ਹੱਥ ਤੇ ਸਾਥ ਦੋਵੇਂ ਛੱਡ ਦਿੰਦੇ ਨੇ। ਆਪਣੇ ਆਪ ਨੂੰ ਅਜਿਹਾ ਬਣਾ ਲਓ ਕਿ ਕੋਈ ਤੁਹਾਡੇ ਨਾਲ ਹੋਵੇ ਜਾਂ ਨਾ ਹੋਵੇ, ਤੁਹਾਨੂੰ ਕਿਸੇ ਵੀ ਗੱਲ ਦਾ ਦੁੱਖ ਨਾ ਹੋਵੇ। ਕਿਸੇ ਨੇ ਮੈਨੂੰ ਪੁੱਛ ਲਿਆ ਕਿ ਬਦਲਣਾ ਕਿਸ ਨੂੰ ਕਹਿੰਦੇ ਨੇ। ਮੈਂ ਸੋਚਾਂ ਵਿੱਚ ਪੈ ਗਿਆ ਕਿ ਕਿਸ ਦੀ ਮਿਸਾਲ ਦੇਵਾਂ, ਮੌਸਮ ਦੀ ਜਾਂ ਫਿਰ ਆਪਣਿਆਂ ਦੀ। ਇਹ ਵੀ ਚੰਗਾ ਹੈ ਕਿ ਇਹ ਦਿਲ ਸਿਰਫ ਸੁਣਦਾ ਹੈ, ਜੇਕਰ ਕਿਤੇ ਬੋਲਦਾ ਹੁੰਦਾ ਤਾਂ ਤਬਾਹੀ ਮੱਚ ਜਾਣੀ ਸੀ।
ਮਦਦ ਸਭ ਦੀ ਸਿਰਫ ਉਹੀ ਕਰਦਾ ਹੈ ਜਿਸ ਦਾ ਦਿਲ ਸੱਚਾ ਹੈ, ਨਹੀਂ ਤਾਂ ਲਾਲਚੀ ਬੰਦਾ ਤਾਂ ਆਪਣੇ ਮਾਂ-ਬਾਪ ਨੂੰ ਵੀ ਭੁੱਲ ਜਾਂਦਾ ਹੈ। ਜਿਨ੍ਹਾਂ ਨੇ ਤੁਹਾਡੇ ਨਾਲ ਬੁਰਾ ਕੀਤਾ ਹੈ, ਉਹਨਾਂ ਨਾਲ ਨਾ ਤਾਂ ਚੰਗਾ ਕਰੋ ਤੇ ਨਾ ਹੀ ਬੁਰਾ ਕਰੋ, ਬਸ ਉਹਨਾਂ ਤੋਂ ਦੂਰ ਹੋ ਜਾਓ। ਜ਼ੁਬਾਨ ਤੇ ਲਫ਼ਜ਼ ਹਰ ਕਿਸੇ ਕੋਲ ਹੁੰਦੇ ਨੇ, ਪਰ ਜੋ ਆਪਣੇ ਲਈ ਜਿਉਂਦੇ ਨੇ ਉਹ ਕਹਿ ਦਿੰਦੇ ਨੇ, ਤੇ ਜੋ ਆਪਣਿਆਂ ਲਈ ਜਿਉਂਦੇ ਨੇ ਉਹ ਸਹਿ ਲੈਂਦੇ ਨੇ। ਗੁੱਸਾ ਇੱਕ ਅਜਿਹੀ ਅੱਗ ਹੈ ਜੋ ਦੂਜਿਆਂ ਨੂੰ ਨੁਕਸਾਨ ਪਹੁੰਚਾਵੇ ਜਾਂ ਨਾ, ਪਰ ਖੁਦ ਦਾ ਨੁਕਸਾਨ ਜ਼ਰੂਰ ਕਰ ਦਿੰਦਾ ਹੈ। ਲੋਕ ਆਪਣੀ ਚਤੁਰਾਈ ਤੇ ਮਾਣ ਕਰਦੇ ਰਹਿ ਗਏ, ਸਮਝ ਹੀ ਨਹੀਂ ਪਾਏ ਕਿ ਉਹ ਕੀ ਗੁਆ ਬੈਠੇ ਨੇ। ਬੁਰੇ ਦੋਸਤ, ਬੁਰੀ ਪਤਨੀ ਤੇ ਬੁਰੀ ਸੰਗਤ ਵਿੱਚ ਰਹਿਣ ਨਾਲੋਂ ਚੰਗਾ ਇਕੱਲੇ ਰਹਿਣਾ ਬਿਹਤਰ ਹੈ, ਕਿਉਂਕਿ ਇਹ ਸਾਡੀ ਜ਼ਿੰਦਗੀ ਨੂੰ ਰੌਸ਼ਨ ਕਰਨ ਦੀ ਬਜਾਏ ਤਬਾਹ ਕਰ ਦਿੰਦੇ ਨੇ। ਜਦੋਂ ਤੁਸੀਂ ਉਚਾਈਆਂ ਦੀਆਂ ਪੌੜੀਆਂ ਚੜ੍ਹ ਰਹੇ ਹੋਵੋ ਤਾਂ ਪਿੱਛੇ ਰਹਿ ਗਏ ਲੋਕਾਂ ਨਾਲ ਚੰਗਾ ਵਿਵਹਾਰ ਕਰੋ, ਕਿਉਂਕਿ ਹੇਠਾਂ ਵੱਲ ਨੂੰ ਆਉਂਦੇ ਸਮੇਂ ਤੁਸੀਂ ਉਹਨਾਂ ਨੂੰ ਰਸਤੇ ਵਿੱਚ ਦੁਬਾਰਾ ਮਿਲੋਗੇ। ਆਪਣਾ ਬੋਝ ਆਪ ਚੁੱਕਣਾ ਸਿੱਖੋ। ਜੇਕਰ ਤੁਸੀਂ ਦੂਜਿਆਂ ਦੇ ਭਰੋਸੇ ਬੈਠੇ ਰਹੋਗੇ ਤਾਂ ਤੁਸੀਂ ਹਮੇਸ਼ਾ ਠੋਕਰ ਖਾਓਗੇ। ਕਰੇਲਿਆਂ ਤੋਂ ਵੀ ਕੌੜੇ ਲੋਕ ਮੁਸੀਬਤ ਵਿੱਚ ਕੰਮ ਆ ਜਾਂਦੇ ਨੇ ਤੇ ਸ਼ੱਕਰ ਨਾਲੋਂ ਵੀ ਮਿੱਠੇ ਲੋਕ ਸਮੇਂ ਤੇ ਧੋਖਾ ਦੇ ਜਾਂਦੇ ਨੇ। ਮਨੁੱਖ ਹੁਣ ਵਿਹਾਰਕ ਦੀ ਬਜਾਏ ਵਪਾਰਕ ਬਣ ਗਿਆ ਹੈ। ਰਿਸ਼ਤੇ ਸਿਰਫ ਉਹਨਾਂ ਨਾਲ ਹੀ ਮਿੱਠੇ ਰੱਖਦਾ ਹੈ ਜਿਨ੍ਹਾਂ ਤੋਂ ਵੱਧ ਫਾਇਦਾ ਹੁੰਦਾ ਹੈ। ਹੰਕਾਰ ਉਸ ਨੂੰ ਹੀ ਹੁੰਦਾ ਹੈ ਜਿਸ ਨੂੰ ਬਿਨਾਂ ਕਿਸੇ ਮਿਹਨਤ ਦੇ ਸਭ ਕੁਝ ਮਿਲ ਜਾਂਦਾ ਹੈ। ਮਿਹਨਤ ਨਾਲ ਸੁੱਖ ਪ੍ਰਾਪਤ ਕਰਨ ਵਾਲਾ ਬੰਦਾ ਦੂਜਿਆਂ ਦੀ ਮਿਹਨਤ ਦਾ ਵੀ ਸਤਿਕਾਰ ਕਰਦਾ ਹੈ। ਜ਼ਿੰਦਗੀ ਵਿੱਚ ਸਭ ਤੋਂ ਵੱਧ ਭਾਗਾਂ ਵਾਲਾ ਉਹੀ ਹੈ ਜਿਸ ਦੇ ਕੋਲ ਭੋਜਨ ਦੇ ਨਾਲ ਭੁੱਖ ਹੈ, ਬਿਸਤਰ ਦੇ ਨਾਲ ਨੀਂਦ ਹੈ ਤੇ ਧਨ ਦੇ ਨਾਲ ਧਰਮ ਹੈ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਘੱਟ ਨਾ ਸਮਝੋ। ਪੂਰੀ ਦੁਨੀਆ ਨੂੰ ਡੁਬੋਣ ਵਾਲਾ ਸਮੁੰਦਰ ਤੇਲ ਦੀ ਇੱਕ ਬੂੰਦ ਨੂੰ ਨਹੀਂ ਡੁਬੋ ਸਕਦਾ। ਨਕਲੀ ਲੋਕਾਂ ਤੋਂ ਸਾਵਧਾਨ ਰਹੋ। ਪਹਿਲਾਂ ਉਹ ਰੋ ਰੋ ਕੇ ਤੁਹਾਡੇ ਦੁੱਖ ਦਰਦ ਪੁੱਛਣਗੇ ਤੇ ਫਿਰ ਹੱਸ ਹੱਸ ਕੇ ਸਾਰੀ ਦੁਨੀਆ ਨੂੰ ਦੱਸਣਗੇ। ਰਿਸ਼ਤਾ ਉਹਨਾਂ ਨਾਲ ਹੀ ਰੱਖੋ ਜੋ ਸਮਾਂ ਆਉਣ ਤੇ ਸਹਿਯੋਗ ਤੇ ਪਿਆਰ ਦਿਖਾਉਣ, ਨਾ ਕਿ ਔਕਾਤ।
ਜੇਕਰ ਤੁਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਫਿਰ ਬੁਰਾ ਵੀ ਨਾ ਕਰੋ, ਕਿਉਂਕਿ ਦੁਨੀਆ ਜ਼ਰੂਰ ਕਮਜ਼ੋਰ ਹੈ, ਪਰ ਦੁਨੀਆ ਬਣਾਉਣ ਵਾਲਾ ਨਹੀਂ। ਜ਼ਿੰਦਗੀ ਵਿੱਚ ਧੋਖਾ ਖਾਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਚੱਲਣਾ ਭਾਵੇਂ ਹੀ ਸਾਨੂੰ ਮਾਪੇ ਸਿਖਾਉਂਦੇ ਨੇ, ਪਰ ਸੰਭਲਣਾ ਸਾਨੂੰ ਖੁਦ ਹੀ ਸਿੱਖਣਾ ਪੈਂਦਾ ਹੈ। ਮੋਹ ਖਤਮ ਹੁੰਦਿਆਂ ਹੀ ਗਵਾਉਣ ਦਾ ਡਰ ਵੀ ਦੂਰ ਹੋ ਜਾਂਦਾ ਹੈ। ਫਿਰ ਉਹ ਭਾਵੇਂ ਦੌਲਤ ਹੋਵੇ, ਕੋਈ ਚੀਜ਼ ਹੋਵੇ, ਰਿਸ਼ਤੇ ਹੋਣ ਜਾਂ ਫਿਰ ਜ਼ਿੰਦਗੀ। ਜੇਕਰ ਪੇਟ ਭਰਨ ਦਾ ਨਾਮ ਹੀ ਜੀਵਨ ਹੈ, ਤਾਂ ਫਿਰ ਇਹ ਕੰਮ ਤਾਂ ਅਵਾਰਾ ਕੁੱਤੇ ਵੀ ਕਰ ਲੈਂਦੇ ਨੇ। ਹਰ ਕਿਸੇ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਜਿਹੜੇ ਮਾੜੇ ਨੇ ਉਹਨਾਂ ਨੂੰ ਮਾੜੇ ਹੀ ਰਹਿਣ ਦਿਓ, ਬਸ ਆਪਣੇ ਆਪ ਨੂੰ ਉਹਨਾਂ ਤੋਂ ਵੱਖ ਕਰ ਦਿਓ। ਝੂਠ, ਧੋਖਾ ਤੇ ਬਹਾਨੇ ਤੁਹਾਨੂੰ ਕੁਝ ਪਲ ਦੀ ਖੁਸ਼ੀ ਤਾਂ ਜ਼ਰੂਰ ਦੇਣਗੇ, ਪਰ ਤੁਹਾਨੂੰ ਭਵਿੱਖ ਵਿੱਚ ਇਸ ਦੀ ਕੀਮਤ ਚੁਕਾਉਣੀ ਪਵੇਗੀ। ਅੱਜ ਦੇ ਰਿਸ਼ਤਿਆਂ ਲਈ ਸਭ ਤੋਂ ਖਤਰਨਾਕ ਉਹ ਲੋਕ ਨੇ ਜੋ ਆਪਣਿਆਂ ਦੇ ਖਿਲਾਫ ਕੰਨਾਂ ਵਿੱਚ ਜ਼ਹਿਰ ਉਗਲਦੇ ਨੇ। ਹੁਣ ਕੁਝ ਗਵਾਉਣ ਦਾ ਡਰ ਨਹੀਂ ਹੈ। ਮੈਂ ਜ਼ਿੰਦਗੀ ਵਿੱਚ ਜ਼ਿੰਦਗੀ ਨੂੰ ਗਵਾਇਆ ਹੈ। ਅਜਿਹੇ ਮਾਹੌਲ ਵਿੱਚ ਦਵਾਈ ਕੀ ਹੈ ਤੇ ਦੁਆ ਕੀ ਹੈ, ਜਿੱਥੇ ਕਾਤਲ ਖੁਦ ਪੁੱਛਦਾ ਹੈ ਕਿ ਹੋਇਆ ਕੀ ਹੈ। ਦਰਦ ਵੀ ਸਿਰਫ ਉਹਨਾਂ ਨੂੰ ਹੀ ਮਿਲਦੇ ਨੇ ਜੋ ਪੂਰੇ ਦਿਲ ਨਾਲ ਰਿਸ਼ਤਿਆਂ ਨੂੰ ਕਾਇਮ ਰੱਖਦੇ ਨੇ। ਬੋਲਣਾ ਤਾਂ ਅਸੀਂ ਦੋ ਸਾਲ ਦੀ ਉਮਰ ਵਿੱਚ ਹੀ ਸਿੱਖ ਜਾਂਦੇ ਹਾਂ, ਪਰ ਬੋਲਣਾ ਕੀ ਹੈ ਇਹ ਸਿੱਖਣ ਲਈ ਸਾਰੀ ਉਮਰ ਲੱਗ ਜਾਂਦੀ ਹੈ। ਉਹਨਾਂ ਨੂੰ ਆਪਣਾ ਸਮਝਣ ਦਾ ਕੀ ਫਾਇਦਾ ਜਿਨ੍ਹਾਂ ਦੇ ਅੰਦਰ ਤੁਹਾਡੇ ਲਈ ਕੋਈ ਆਪਣਾਪਣ ਹੀ ਨਾ ਹੋਵੇ। ਜ਼ਰੂਰਤ ਹੋਵੇ ਤਦ ਮਦਦ ਮਿਲਦੀ ਨਹੀਂ, ਮਿਲਦੀ ਹੈ ਮਦਦ ਤਦ ਜਦ ਜ਼ਰੂਰਤ ਨਾ ਹੋਵੇ। ਨੇਕੀਆਂ ਜਮ੍ਹਾਂ ਕਰਨ ਵਿੱਚ ਲੱਗ ਜਾਓ ਜਨਾਬ, ਖਬਰ ਪੱਕੀ ਹੈ ਕਿ ਦੌਲਤ ਨਾਲ ਨਹੀਂ ਜਾਵੇਗੀ। ਅੱਜ ਕੱਲ੍ਹ ਰਿਸ਼ਤੇ ਤਾਂ ਸੂਰਜਮੁਖੀ ਦੇ ਫੁੱਲਾਂ ਵਰਗੇ ਹੁੰਦੇ ਨੇ, ਜਿੱਧਰ ਜ਼ਿਆਦਾ ਫਾਇਦਾ ਮਿਲੇ ਉਧਰ ਨੂੰ ਹੀ ਘੁੰਮ ਜਾਂਦੇ ਨੇ। ਜੋ ਦੂਜਿਆਂ ਦਾ ਹੱਕ ਤੇ ਖੁਸ਼ੀ ਖੋਹ ਲੈਂਦਾ ਹੈ, ਉਸ ਦੇ ਸੁੱਖ ਦੀ ਉਮਰ ਵੀ ਬਹੁਤ ਘੱਟ ਹੁੰਦੀ ਹੈ। ਸਾਥ ਤਾਂ ਜ਼ਿੰਦਗੀ ਵੀ ਛੱਡ ਦਿੰਦੀ ਹੈ, ਫਿਰ ਇਨਸਾਨ ਕੀ ਚੀਜ਼ ਹੈ। ਰਿਸ਼ਤਿਆਂ ਦੀ ਪਰਖ ਦੂਰੀਆਂ ਵਿੱਚ ਹੀ ਹੁੰਦੀ ਹੈ, ਅੱਖਾਂ ਦੇ ਸਾਹਮਣੇ ਤਾਂ ਹਰ ਕੋਈ ਵਫਾਦਾਰ ਹੁੰਦਾ ਹੈ। ਸੱਚਾ ਪਿਆਰ ਕਦੇ ਵੀ ਫਿੱਕਾ ਨਹੀਂ ਪੈਂਦਾ, ਨਾ ਸਮੇਂ ਨਾਲ, ਨਾ ਹਾਲਾਤਾਂ ਦੇ ਨਾਲ ਤੇ ਨਾ ਹੀ ਉਮਰ ਦੇ ਨਾਲ।
ਬਿਮਾਰੀ ਖਰਗੋਸ਼ ਵਾਂਗ ਆਉਂਦੀ ਹੈ ਤੇ ਕੱਛੂ ਵਾਂਗ ਜਾਂਦੀ ਹੈ, ਜਦ ਕਿ ਪੈਸਾ ਕੱਛੂ ਵਾਂਗ ਆਉਂਦਾ ਹੈ ਤੇ ਖਰਗੋਸ਼ ਵਾਂਗ ਜਾਂਦਾ ਹੈ। ਹੁਣ ਕੋਈ ਇਹ ਨਹੀਂ ਦੇਖਦਾ ਕਿ ਤੁਸੀਂ ਉਹਨਾਂ ਲਈ ਕਿੰਨਾ ਕਰਦੇ ਹੋ। ਹੁਣ ਲੋਕ ਸਿਰਫ ਉਹੀ ਦੇਖਦੇ ਨੇ ਜੋ ਤੁਸੀਂ ਨਹੀਂ ਕਰਦੇ। ਐਵੇਂ ਹੀ ਨਹੀਂ ਬਣ ਜਾਂਦੇ ਅਜਨਬੀਆਂ ਨਾਲ ਡੂੰਘੇ ਰਿਸ਼ਤੇ। ਕੁਝ ਖਾਲੀਪਣ ਸਾਡੇ ਆਪਣਿਆਂ ਨੇ ਹੀ ਦਿੱਤਾ ਹੁੰਦਾ ਹੈ। ਝੂਠ ਕਿਸੇ ਵੀ ਰਿਸ਼ਤੇ ਨੂੰ ਖਤਮ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ, ਕਿਉਂਕਿ ਸੱਚ ਅੱਜ ਨਹੀਂ ਤਾਂ ਕੱਲ੍ਹ ਸਾਹਮਣੇ ਆ ਹੀ ਜਾਂਦਾ ਹੈ। ਸ਼ੁਕਰ ਕਰੋ ਕਿ ਪਰਿੰਦਿਆਂ ਨੂੰ ਨਹੀਂ ਪਤਾ ਕਿ ਉਹਨਾਂ ਦਾ ਮਜ਼ਹਬ ਕੀ ਹੈ, ਨਹੀਂ ਤਾਂ ਅਸਮਾਨ ਤੋਂ ਵੀ ਖੂਨ ਦੀ ਬਰਸਾਤ ਹੋਣੀ ਸੀ। ਬਹੁਤ ਦੂਰ ਤੱਕ ਜਾਣਾ ਪੈਂਦਾ ਹੈ ਬਸ ਇਹ ਜਾਣਨ ਲਈ ਕਿ ਨਜ਼ਦੀਕ ਕੌਣ ਹੈ। ਸਭ ਤੋਂ ਖਤਰਨਾਕ ਆਦਤ ਹੈ ਸ਼ੱਕ ਕਰਨ ਦੀ ਆਦਤ। ਇਹ ਕਿਸੇ ਵੀ ਚੰਗੇ ਰਿਸ਼ਤੇ ਨੂੰ ਤਬਾਹ ਕਰ ਸਕਦੀ ਹੈ। ਸੁੱਖ ਤੇ ਦੁੱਖ ਆਪਣੇ ਨਸੀਬ ਤੋਂ ਮਿਲਦਾ ਹੈ। ਅਮੀਰੀ ਜਾਂ ਗਰੀਬੀ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ। ਰੋਣ ਵਾਲੇ ਮਹਿਲਾਂ ਵਿੱਚ ਵੀ ਰੋਂਦੇ ਨੇ ਤੇ ਜੇਕਰ ਕਿਸਮਤ ਵਿੱਚ ਖੁਸ਼ੀਆਂ ਹੋਣ ਤਾਂ ਝੌਂਪੜੀ ਵਿੱਚ ਵੀ ਹਾਸਾ ਗੂੰਜਦਾ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।